Hello intelligents, welcome to Pratibha nursing officer. ਮਨ ਜੀਤੇ ਜਗ ਜੀਤ ਗੁਰੂ ਨਾਨਕ ਦੇਵ ਜੀ ਦੀ ਉਚਾਰੀ ਹੋਈ ਹੈ, ਜਪਜੀ ਸਾਹਿਬ ਦੀ ਸਤਾਈਵੀਂ ਪੌੜੀ ਵਿੱਚ ਦਰਜ ਹੈ। ਤੁਹਾਨੂੰ ਕੁਐਸਚਨ ਆ ਸਕਦਾ ਹੈ, ਮਨ ਜੀਤੇ ਜਗ ਜੀਤ ਜਿਹੜਾ ਤੁਕ ਹੈ ਉਹ ਕਿਸ ਤੋਂ ਲਈ ਗਈ ਹੈ ਤੇ ਕਿਸ ਨੇ ਮਤਲਬ ਉਚਾਰੀ ਹੈ। ਇਹਦੇ 'ਚ ਆਪਾਂ ਲਿਖਾਂਗੇ, ਮਨ ਜੀਤੇ ਜਗ ਜੀਤ ਹੈ ਜਪਜੀ ਸਾਹਿਬ ਦੀ ਸਤਾਈਵੀਂ, ਮਤਲਬ ਕਿ ਸਤਾਈਵੀਂ ਪੌੜੀ ਵਿੱਚ ਦਰਜ ਹੈ। ਇਸ ਵਿੱਚ ਗੁਰੂ ਜੀ ਨੇ ਅਟਲ ਸਚਾਈ ਨੂੰ ਪੇਸ਼ ਕੀਤਾ ਹੈ ਕਿ ਮਨੁੱਖ ਆਪਣੇ ਮਨ ਤੇ ਕਾਬੂ ਪਾ ਕੇ ਸਾਰੇ ਸੰਸਾਰ ਨੂੰ ਜਿੱਤ ਲੈਣ ਦੀ ਸਮਰੱਥ ਰੱਖਦਾ ਹੈ। ਇਸ ਦੇ ਵਿੱਚ ਤੁਹਾਨੂੰ ਅਰਥ ਵੀ ਪੁੱਛ ਸਕਦੇ ਨੇ, ਮਨ ਜੀਤੇ ਜਗਜੀਤ ਦਾ ਕੀ ਅਰਥ ਹੋ ਸਕਦਾ ਹੈ। ਠੀਕ ਹੈ, ਇਸ ਤਰ੍ਹਾਂ ਗ੍ਰਹਿ ਤਜ ਬਨ ਖੰਡ ਜਾਈਏ ਚੁਨ ਖਾਈਏ ਕੰਧਾ, ਅਜਿਹੂ ਬਿਕਾਰ ਨਾ ਛੋੜੀਏ ਪਾਪੀ ਮਨ ਸੰਦਾ, ਇਹ ਮਨ ਮੰਦਾ। ਇਹ ਜਿਹੜੀਆਂ ਤੁਕਾਂ ਨੇ ਇਹ ਕਬੀਰ ਜੀ ਨੇ ਲਿਖੀਆਂ ਨੇ। ਕਬੀਰ ਸਤਿਗੁਰੂ ਸੂਰਮੇ ਬਾਹਿਆ ਬਨ ਜੋ ਏਕ, ਲਾਗਤ ਹੀ ਭਾਉ ਮੇਰੇ ਭਰਿਆ ਭਰਾ ਭਰਿਆ ਭਰਾ ਕਲੇਜੇ ਛੇਕ। ਇਹ ਵੀ ਜਿਹੜੀਆਂ ਤੁਕਾਂ ਨੇ ਇਹ ਗੁਰੂ ਸੌਰੀ ਕਬੀਰ ਜੀ ਨੇ ਲਿਖੀਆਂ ਨੇ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ, ਇਹ ਵੀ ਜਿਹੜੀ ਤੁਕ ਹੈ ਗੁਰੂ ਨਾਨਕ ਦੇਵ ਜੀ ਨੇ ਉਚਾਰੀ ਹੈ। ਮੂਰਖ ਨਾਲ ਚੰਗੇਰੇ ਚੁੱਪ, ਮੂਰਖ ਦੇ ਮੂੰਹ ਨਾਲੋਂ ਚੰਗੇਰੇ ਚੁੱਪ ਹੈ। ਇਹ ਜਿਹੜੀ ਤੁਕ ਹੈ ਭਾਈ ਗੁਰਦਾਸ ਜੀ ਨੇ ਕਹੀ ਹੈ, ਉਚਾਰੀ ਹੈ, ਭਾਈ ਗੁਰਦਾਸ ਜੀ ਦੁਆਰਾ ਉਚਾਰੀ ਗਈ ਹੈ। ਇਸ ਤਰ੍ਹਾਂ ਤੁਹਾਨੂੰ ਕੁਐਸਚਨ ਬਣ ਕੇ ਆ ਸਕਦੇ ਨੇ, ਤੁਕ ਵੀ ਇਹਨਾਂ ਵਿੱਚੋਂ ਤੁਕਾਂ ਦਾ ਇੱਕ ਕੁਐਸਚਨ ਜ਼ਰੂਰ ਆਏਗਾ। ਠੀਕ ਹੈ, ਤੇ ਇਹ ਤੁਸੀਂ ਧਿਆਨ ਨਾਲ ਯਾਦ ਕਰ ਲੈਣਾ ਵੀ ਕਿਹੜੀ ਤੁਕ ਹੈ। ਜੈਸੇ ਮੋਸਟਲੀ ਜਿਹੜੀਆਂ ਤੁਕਾਂ ਨੇ ਉਹ ਗੁਰੂ ਨਾਨਕ ਦੇਵ ਜੀ ਦੀਆਂ ਹੀ ਆਉਂਦੀਆਂ ਨੇ, ਕੋਈ ਇੱਕ ਅੱਧੀ ਚਾਹੇ ਆ ਜੇ ਕਬੀਰ ਜੀ ਦੀ ਜਾਂ ਭਾਈ ਗੁਰਦਾਸ ਜੀ ਦੀ। ਉਸ ਤੋਂ ਬਾਅਦ ਆਪਾਂ ਕਰਾਂਗੇ ਪੰਜਾਬ। ਪੰਜਾਬ ਅਜੋਕੇ ਪੰਜਾਬ ਨੇ ਨੂੰ ਬਾਈ ਜ਼ਿਲ੍ਹਿਆਂ ਵਿੱਚ ਵੰਡਿਆ ਗਿਆ ਹੈ: ਜਲੰਧਰ, ਪਟਿਆਲਾ, ਲੁਧਿਆਣਾ, ਸ਼੍ਰੀ ਅੰਮ੍ਰਿਤਸਰ ਤੇ ਬਠਿੰਡਾ। ਕੁਐਸਚਨ ਆ ਸਕਦਾ ਹੈ, ਅਜੋਕਾ ਪੰਜਾਬ ਕਿਸ ਨੂੰ ਕਿਹਾ ਜਾਂਦਾ ਹੈ? ਅਜੋਕਾ ਪੰਜਾਬ ਹੈ ਜਿਹੜਾ ਆਪਣਾ ਇੱਧਰ ਵਾਲਾ ਪੂਰਬੀ ਪੰਜਾਬ ਨੂੰ ਅਜੋਕਾ ਪੰਜਾਬ ਕਿਹਾ ਜਾਂਦਾ ਹੈ। ਲੁਧਿਆਣਾ ਲੁਧਿਆਣਾ ਕਿਸ ਲਈ ਮਸ਼ਹੂਰ ਹੈ? ਹੌਜ਼ਰੀ ਦੇ ਸਮਾਨ ਦੇ ਲਈ ਮਸ਼ਹੂਰ ਹੈ। ਜਲੰਧਰ ਹੈ ਜਿਹੜਾ ਖੇਡਣ ਦੇ ਸਮਾਨ ਲਈ ਮਸ਼ਹੂਰ ਹੈ ਤੇ ਅੰਮ੍ਰਿਤਸਰ ਹੈ ਜਿਹੜਾ ਕੱਪੜੇ ਦੇ ਵਪਾਰ ਲਈ ਮਸ਼ਹੂਰ ਹੈ। ਸ਼੍ਰੀ ਹਰਿਮੰਦਰ ਸਾਹਿਬ ਕਿਸ ਦਿਸ਼ਾ ਵਿੱਚ ਹੁਣ ਸਥਿਤ ਹੈ? ਆਪਾਂ ਸ਼੍ਰੀ ਹਰਿਮੰਦਰ ਸਾਹਿਬ ਉੱਤਰ ਭਾਰਤ ਦਾ ਪ੍ਰਸਿੱਧ ਤੀਰਥ ਸਥਾਨ ਹੈ। ਪੰਜਾਬ ਦੀ ਰਾਜਧਾਨੀ ਪੁੱਛ ਸਕਦੇ ਨੇ, ਰਾਜਧਾਨੀ ਕਿਹੜੀ ਹੈ? ਪੰਜਾਬ ਦੀ ਰਾਜਧਾਨੀ ਹੈਗੀ ਹੈ ਚੰਡੀਗੜ੍ਹ ਹੈ। ਠੀਕ ਹੈ। ਸੋਹਣੇ ਦੇਸ਼ਾਂ ਵਿੱਚੋਂ ਦੇਸ਼ ਪੰਜਾਬ ਨੀ ਸਈਓ, ਜਿਵੇਂ ਫੁੱਲਾਂ ਵਿੱਚੋਂ ਫੁੱਲ ਗੁਲਾਬ ਨੀ ਸਈਓ। ਇਹ ਜਿਹੜੇ ਸ਼ਬਦ ਨੇ, ਇਹ ਜਿਹੜੀਆਂ ਲਾਈਨਸ ਨੇ, ਤੁਕਾਂ ਨੇ, ਕਿਹਨੇ ਕਹੀਆਂ ਨੇ? ਕਵੀ ਬਾਬੂ ਫਿਰੋਜ਼ਦੀਨ ਸ਼ਰਫ ਨੇ ਕਹੀਆਂ ਨੇ। ਕਵੀ ਬਾਬੂ ਫਿਰੋਜ਼ਦੀਨ ਸ਼ਰਫ ਨੇ ਕਹੀਆਂ ਨੇ। ਅੱਜ ਲਈ ਇੰਨਾ ਹੀ ਸੀ। ਸੋ ਮੇਰੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਤੁਹਾਨੂੰ ਆਪਣੀ ਅਪਡੇਟਸ ਆਉਂਦੀਆਂ ਰਹਿਣ। ਅਗਰ ਤੁਸੀਂ ਇਹਨੂੰ ਸਬਸਕ੍ਰਾਈਬ ਕਰ ਲੋਗੇ, ਫੋਲੋ ਕਰ ਲੋਗੇ ਤੇ ਤੁਹਾਨੂੰ ਨਿਊ ਨਿਊ ਅਪਡੇਟਸ ਆਉਂਦੀਆਂ ਰਹਿਣਗੀਆਂ ਕਿ ਕੀ ਚੱਲ ਰਿਹਾ ਹੈ। Thank you guys, bye bye.